ਉਹ ਜੀ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਤੋਂ ਨੌਜਵਾਨ ਨਿਕਲਿਆ ਤਾਂ ਇੱਕ ਪਟਾਕੇ ਮਰਾ ਰਿਹਾ ਤਾਂ ਨਿਹੰਗ ਸਿੰਘਾਂ ਨੇ ਘੇਰ ਲਿਆ। ਆਹ ਉਹ ਦੇਖੋ, ਨੰਬਰ ਦੇਖ ਲਓ Bullet ਦਾ। ਫਤਿਹਗੜ੍ਹ ਸਾਹਿਬ ਦੀ ਗੱਲ ਹੈ ਇਹ, ਪੀ ਬੀ ਦਸ ਡੀ ਐਚ ਸੈਂਤੀ ਸੌ। ਫਤਿਹਗੜ੍ਹ ਸਾਹਿਬ ਵਿਖੇ ਇੱਕ ਪੱਗ ਵਾਲਾ ਮੁੰਡਾ ਪਟਾਕੇ ਮਰਾ ਰਿਹਾ ਦਾ, ਨਿਹੰਗ ਨੌਜਵਾਨਾਂ ਨੇ ਘੇਰ ਲਿਆ ਜੀ। ਹੁਣ ਉਹ ਦੇਖੋ, ਸਾਹਮਣੇ ਦੀ ਮੌਕੇ ਦੀ ਗੱਲ ਹੈ ਇਹ ਜੀ। ਦੇਖੋ ਦੇਖੋ, ਹੁਣ ਨਿਹੰਗ ਸਿੰਘ ਨੇ ਮੋਟਰਸਾਈਕਲ ਸਟਾਰਟ ਕਰਿਆ। ਲੋ ਨਿਹੰਗ ਸਿੰਘਾਂ ਨੇ ਧਮਕੀ ਦੇ ਕੇ ਛੱਡਿਆ ਵੀ ਹਜੇ ਕੰਮ ਕਰੇ ਦੇਖ ਲਈ, ਵੀ ਨਹੀਂ ਤੇਰੇ ਬਾਈ ਸ਼੍ਰੀ ਸਾਹਿਬ ਨਾਲ ਇਲਾਜ ਕਰਾਂਗੇ। ਉਹ ਜੀ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਤੋਂ ਨੌਜਵਾਨ ਨਿਕਲਿਆ ਤਾਂ ਇੱਕ ਪਟਾਕੇ ਮਰਾ ਰਿਹਾ ਤਾਂ ਨਿਹੰਗ ਸਿੰਘਾਂ ਨੇ ਘੇਰ ਲਿਆ। ਆਹ ਉਹ ਦੇਖੋ, ਨੰਬਰ ਦੇਖ ਲਓ Bullet ਦਾ। ਫਤਿਹਗੜ੍ਹ ਸਾਹਿਬ ਦੀ ਗੱਲ ਹੈ ਇਹ, ਪੀ ਬੀ ਦਸ ਡੀ ਐਚ ਸੈਂਤੀ ਸੌ। ਫਤਿਹਗੜ੍ਹ ਸਾਹਿਬ ਵਿਖੇ ਇੱਕ ਪੱਗ ਵਾਲਾ ਮੁੰਡਾ ਪਟਾਕੇ ਮਰਾ ਰਿਹਾ ਦਾ, ਨਿਹੰਗ ਨੌਜਵਾਨਾਂ ਨੇ ਘੇਰ ਲਿਆ ਜੀ। ਹੁਣ ਉਹ ਦੇਖੋ, ਸਾਹਮਣੇ ਦੀ ਮੌਕੇ ਦੀ ਗੱਲ ਹੈ ਇਹ ਜੀ। ਦੇਖੋ ਦੇਖੋ, ਹੁਣ ਨਿਹੰਗ ਸਿੰਘ ਨੇ ਮੋਟਰਸਾਈਕਲ ਸਟਾਰਟ ਕਰਿਆ। ਲੋ ਨਿਹੰਗ ਸਿੰਘਾਂ ਨੇ ਧਮਕੀ ਦੇ ਕੇ ਛੱਡਿਆ ਵੀ ਹਜੇ ਕੰਮ ਕਰੇ ਦੇਖ ਲਈ, ਵੀ ਨਹੀਂ ਤੇਰੇ ਬਾਈ ਸ਼੍ਰੀ ਸਾਹਿਬ ਨਾਲ ਇਲਾਜ ਕਰਾਂਗੇ।